ਸਿਰ 'ਚ ਜਟਾਵਾਂ ਬੱਝੀਆਂ ਪਈਆਂ, ਸਕਿਨ ਦੇਖੋ ਸਾਰੀ ਖਰਾਬ ਹੋਈ ਪਈ ਆ।
ਚੱਲ ਆ ਜਾ।
ਨਾ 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 ਨਾ।
ਆ ਜਾ, ਚੱਲ ਆ ਜਾ, ਆ ਜਾ, ਆ ਜਾ। ਤੂੰ ਭੈਣ ਨਹੀਂ ਮੇਰੀ? ਆ ਜਾ, ਆ ਜਾ, ਆ ਜਾ, ਆ ਜਾ।
ਔਰ ਯੰਗ ਆ, ਆਪਣਿਆਂ ਤੋਂ ਵਿਛੜ ਗਈ ਆ। ਆਪਣੇ ਪਿੱਛੇ ਨੂੰ ਕਰ ਲਓ ਭੈਣ ਥੋੜਾ। ਆਪਣੇ ਪਰਿਵਾਰ ਤੋਂ ਇਹ ਭੈਣ ਦੂਰ ਹੋ ਗਈ ਆ। ਹੋ ਸਕਦਾ ਇਸ ਭੈਣ ਦੇ ਹਸਬੈਂਡ ਜਾਂ ਇਸ ਭੈਣ ਦੇ ਭੈਣ ਭਰਾ, ਮਾਂ ਬਾਪ ਇਹਨੂੰ ਲੱਭਦੇ ਫਿਰਦੇ ਹੋਣ।
ਉਨੱਤੀ ਤਰੀਕ ਨੂੰ ਪਿੰਡ ਹਸਨਪੁਰ ਲੁਧਿਆਣਾ ਵਿਖੇ ਚਲੇ ਗਏ ਸੀ ਮਨੁੱਖਤਾ ਸੇਵਾ ਦੀ society ਵਾਲਿਆਂ ਕੋਲ, ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਭੈਣ ਨੂੰ ਉੱਥੇ ਲਿਜਾਇਆ ਜਾਵੇ, ਤੇ ਅੱਜ ਸਾਡੀ ਬੇਨਤੀ ਸਵੀਕਾਰ ਕੀਤੀ ਗਈ ਹੈ। ਤੇ ਅਸੀਂ ਰੋਜ਼ ਲਗਭਗ ਉਨੱਤੀ ਤਰੀਕ ਤੋਂ ਮੇਰੇ ਨਾਲ ਪੰਡਿਤ ਰਕੇਸ਼ ਗਰਗ ਜੀ, ਵਿਨੇ ਸ਼ਰਮਾ ਜੀ, ਤੇ ਅਸੀਂ ਆ ਕੇ ਇਸ ਭੈਣ ਦਾ ਰੋਜ਼ ਡੇਲੀ ਹਾਲ ਚਾਲ ਪੁੱਛਦੇ ਸੀ। ਤੇ ਅੱਜ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਅੱਜ ਸਾਡੇ ਕੋਲ ਛੱਡ ਜਾਓ ਮਨੁੱਖਤਾ ਸੇਵਾ ਨਾਲ। ਤੇ ਸਾਡੇ ਨਾਲ ਮੈਡਮ ਪਰਮਹੰਸ ਜੀ ਤੇ ਸਾਡੇ ਭੈਣ ਜੀ ਨਾਲ ਖੜੇ ਨੇ, ਤੇ ਅਸੀਂ ਅੱਜ ਇਹਨਾਂ ਨੂੰ ਲੈ ਕੇ ਚੱਲੇ ਹਾਂ ਮਨੁੱਖਤਾ ਸੇਵਾ ਲੁਧਿਆਣਾ ਵਿਖੇ। ਬਹੁਤ ਬਹੁਤ ਧੰਨਵਾਦ ਜੀ।
ਤੇ ਇਹਨਾਂ ਦਾ ਅਗਬੀਆ ਅਗਬੀਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਸਿਰ 'ਚ ਜਟਾਵਾਂ ਬੱਝੀਆਂ ਪਈਆਂ, ਸਕਿਨ ਦੇਖੋ ਸਾਰੀ ਖਰਾਬ ਹੋਈ ਪਈ ਆ ਔਰ ਪੈਰਾਂ ਦੀ ਹਾਲਤ ਦੇਖੋ। ਹਜੇ ਤਾਂ ਇਹ ਹਸਪੀਟਲ 'ਚੋਂ ਆਈ ਹੈ। ਕਿੰਨੇ ਦਿਨ ਹਸਪੀਟਲ 'ਚ ਰਹੀ ਜੀ?
ਅਠਾਈ ਤਰੀਕ ਦੀ ਐਡਮਿਟ ਆ ਜੀ,
ਅੱਜ ਹੋ ਗਈ ਆ
ਅਠਾਈ ਦਸੰਬਰ ਦੀ।
ਅਠਾਈ ਦਸੰਬਰ ਦੀ,
ਅੱਠ ਤਰੀਕ ਹੋ ਗਈ ਆ, ਦਸ,
ਦਸ ਦਸ ਹੋ ਗਈ, ਦਸ ਹੋ ਗਈ।
ਅੱਜ ਦਸ ਆ ਜੀ, ਤੇਰਾਂ ਦਿਨ
ਤੇ ਮਤਲਬ ਬਾਰਾਂ ਤੇਰਾਂ ਦਿਨਾਂ ਤੋਂ ਹਸਪੀਟਲ 'ਚ ਰਹਿਣ ਤੋਂ ਬਾਅਦ ਵੀ ਇਹਦੀ ਹਾਲਤ ਤੁਸੀਂ ਦੇਖੋ ਕੀ ਆ ਹਜੇ ਵੀ, ਹਨਾ। ਔਰ ਇਹ ਵੀਰ ਜਿਹੜੇ ਲੈ ਕੇ ਆਏ ਨੇ ਇੱਥੇ ਗੜ੍ਹਸ਼ੰਕਰ ਤੋਂ ਆ ਨਾ ਵੀਰੇ?
ਜੀ। ਜੀ
ਹਾਂਜੀ, ਗੜ੍ਹਸ਼ੰਕਰ, ਹੁਸ਼ਿਆਰਪੁਰ
ਜ਼ਿਲ੍ਹਾ ਪੈ ਜਾਂਦਾ ਤੁਹਾਨੂੰ
ਹੁਸ਼ਿਆਰਪੁਰ ਜੀ,
ਜੀ।
ਹੁਸ਼ਿਆਰਪੁਰ।
ਸ਼੍ਰੀ ਕ੍ਰਿਸ਼ਨ ਗਊਸ਼ਾਲਾ ਵੱਲੋਂ ਆਈ ਜੀ ਇੱਕ ਸੰਸਥਾ।
ਸ਼੍ਰੀ ਕ੍ਰਿਸ਼ਨ ਗਊਸ਼ਾਲਾ ਤੋਂ ਇਹ ਵੀਰ ਸੇਵਾ ਕਰਦੇ ਨੇ ਉੱਥੇ। ਇਹਨਾਂ ਵੀਰਾਂ ਨੇ ਉਪਰਾਲਾ ਕੀਤਾ। ਇਹ ਭੈਣ ਸੜਕ ਤੇ ਪਿਛਲੇ ਤਿੰਨ ਮਹੀਨਿਆਂ ਤੋਂ ਘੁੰਮ ਰਹੀ ਸੀ ਲਵਾਰਸ, ਔਰ ਕੱਪੜੇ ਲੀੜੇ ਗੰਦੇ, ਸਿਰ 'ਚ ਜਟਾਵਾਂ, ਕਿਤੇ ਕਿੱਥੇ ਸੌਂ ਗਈ, ਕਿਤੇ ਕਿੱਥੇ ਪੈ ਗਈ। ਔਰ ਦਰਿੰਦਗੀ ਕਿਸ ਕਦਰ ਵਧੀ ਹੋਈ ਆ ਸਾਡੇ ਸਮਾਜ ਦੇ ਵਿੱਚ, ਉਹ ਵੀ ਅਸੀਂ ਭਲੀ ਭਾਂਤ ਜਾਣਦੇ ਆ। ਦੇਖੋ ਇਹ ਭੈਣ ਵੀਰ ਹੁਣੀ ਦੱਸਦੇ ਆ ਵੀ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਨਾਮ ਪਤਾ ਪੁੱਛਣ ਦੀ, ਪਰ ਇਹ ਕੁਛ ਨਹੀਂ ਸੀ ਦੱਸਦੀ। ਵੀਡੀਓ 'ਚ ਵੀ ਗੱਲਾਂ ਕਰਦਿਆਂ ਦੀ ਇਹਨਾਂ ਨੇ ਸਾਨੂੰ ਵੀਡੀਓ ਭੇਜੀਆਂ ਸੀ। ਤੇ ਪਰ ਇਸ ਭੈਣ ਦੀ ਉਮਰ ਆ ਜਿਹੜੀ ਉਹ ਪੈਂਤੀ ਕੁ ਸਾਲ ਦੀ ਲੱਗ ਰਹੀ, ਤੀਹ ਤੋਂ ਪੈਂਤੀ ਸਾਲ, ਔਰ ਯੰਗ ਆ, ਆਪਣਿਆਂ ਤੋਂ ਵਿਛੜ ਗਈ ਆ। ਆਪਣੇ ਪਿੱਛੇ ਨੂੰ ਕਰ ਲਓ ਭੈਣ ਥੋੜਾ। ਆਪਣੇ ਪਰਿਵਾਰ ਤੋਂ ਇਹ ਭੈਣ ਦੂਰ ਹੋ ਗਈ ਆ। ਬੇਨਤੀ ਆ ਹੱਥ ਜੋੜ ਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕੋਈ ਪਹਿਚਾਣਦਾ ਤਾਂ ਸਾਡਾ ਨੰਬਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ, ਇਹ ਨੰਬਰ ਤੇ ਸੰਪਰਕ ਕਰਿਓ, ਕਿਉਂਕਿ ਹੋ ਸਕਦਾ ਇਹਦੇ ਬੱਚੇ ਇਹਨੂੰ ਲੱਭਦੇ ਫਿਰਦੇ ਹੋਣ। ਹੋ ਸਕਦਾ ਇਸ ਭੈਣ ਦੇ ਹਸਬੈਂਡ ਜਾਂ ਇਸ ਭੈਣ ਦੇ ਭੈਣ ਭਰਾ, ਮਾਂ ਬਾਪ ਇਹਨੂੰ ਲੱਭਦੇ ਫਿਰਦੇ ਹੋਣ। ਤੇ ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦੋ, ਕਿਸੇ ਆਪਣਿਆਂ ਤੱਕ ਪਹੁੰਚ ਜਾਵੇ ਉਹਨਾਂ ਦੀ ਆਪਣੀ। ਔਰ ਕਹਿੰਦੇ ਆ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਤੇ ਇਹ ਪਰਦੇਸਣ ਭੈਣ ਆ, ਬਿਹਾਰ ਤੋਂ ਆ, ਯੂਪੀ ਤੋਂ ਆ, ਕਿੱਥੋਂ ਆ ਇਹ ਰੱਬ ਜਾਣਦਾ, ਐਡਰੈਸ ਨਹੀਂ ਪਤਾ ਲੱਗ ਰਿਹਾ। ਪਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਇਸ ਭੈਣ ਨੂੰ, ਇਸ ਬੱਚੀ ਨੂੰ ਇਹਦੇ ਆਪਣਿਆਂ ਤੱਕ ਪਹੁੰਚਾਈਏ। ਇਹਦੇ ਵਾਲਾਂ ਦੀ ਕਿੰਨੀ ਮਾੜੀ ਹਾਲਤ ਆ, ਸਾਰੇ ਜਟਾਵਾਂ ਦੇਖੋ ਆ ਕਿਵੇਂ ਜਟਾਂ ਵੱਜੀਆਂ ਪਈਆਂ, ਔਰ ਜੂਆਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਜੂਆਂ ਘੁੰਮ ਰਹੀਆਂ ਸਿਰ ਦੇ ਵਿੱਚ, ਹਨਾ। ਤੇ ਵੀਰ ਹੁਣਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ ਕ੍ਰਿਸ਼ਨਾ ਗਊਸ਼ਾਲਾ ਵੱਲੋਂ, ਔਰ ਇਸ ਉਪਰਾਲੇ ਦੇ ਤਹਿਤ ਅੱਜ ਇਹ ਭੈਣ, ਇਹ ਧੀ ਸਾਡੇ ਕੋਲੇ ਪਹੁੰਚੀ ਆ। ਇਹਨਾਂ ਨੇ ਸਿਰਫ ਇਨਸਾਨੀਅਤ ਦੇ ਨਾਤੇ ਸੜਕਾਂ ਤੇ ਘੁੰਮਦੀ ਇਸ ਭੈਣ ਨੂੰ ਚੁੱਕਿਆ, ਪਰ ਇਹਦੇ ਵਿੱਚ ਕੋਈ ਮੋਟਰਸਾਈਕਲ ਵਾਲਾ ਟੱਕਰ ਮਾਰ ਗਿਆ ਸੀ ਤੇ ਇਹਨਾਂ ਨੇ ਚੱਕ ਕੇ ਉਹਨੂੰ ਦਾਖਲ ਕਰਾਇਆ ਔਰ ਬਾਰਾਂ ਤੇਰਾਂ ਦਿਨ ਹਸਪੀਟਲ 'ਚ ਦਾਖਲ ਰੱਖੀ ਤੇ ਲਗਾਤਾਰ ਸਾਡੇ ਸੰਪਰਕ 'ਚ ਸੀ ਵੀਰ ਹੁਣੀ। ਫਿਰ ਕੱਲ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਵੀਰੇ ਸਾਤੋਂ ਤਾਂ ਆ ਨਹੀਂ ਹੋਣਾ, ਵੀ ਤੁਸੀਂ ਇੱਥੇ ਪਹੁੰਚਦਾ ਕਰ ਦਿਓ ਭੈਣ ਨੂੰ। ਤੇ ਹੁਣ ਇਹ ਇੱਥੇ supneya da ghar ਲੈ ਕੇ ਪਹੁੰਚੇ ਆ। ਵੀਰ ਤੁਹਾਡਾ ਕੀ ਨਾਂ?
ਰਜੀਵ ਰਾਣਾ ਜੀ,
ਰਜੀਵ ਰਾਣਾ ਜੀ। ਤੁਹਾਡਾ ਬੇਟਾ?
ਔਰ ਨਾਲ ਵਿਨੇ ਸ਼ਰਮਾ ਜੀ।
ਵਿਨੇ ਸ਼ਰਮਾ ਜੀ। ਹੋਰ ਤੁਸੀਂ ਵੀਰੇ?
ਇੱਧਰ ਆ ਜੀ।
ਅਵਿਨਾਸ਼ ਕੁਮਾਰ। ਤੁਹਾਡਾ ਜੀ?
ਰਕੇਸ਼ ਗਰਗ ਜੀ, ਕਰਮ ਕਰਮਜੀਤ ਜੀ ਨਾਲ।
ਵਿਸ਼ੇਸ਼ ਗੱਲ ਜੀ। ਚਾਰ ਜਣੇ ਆਏ ਹੋ ਤੁਸੀਂ? ਕਰਮਜੀਤ ਜੀ ਕੈਮਰਾਮੈਨ ਸਾਡੇ। ਤੇ ਇਹ ਵੀਰ ਇੱਥੇ ਲੈ ਕੇ ਪਹੁੰਚੇ ਇਸ ਭੈਣ ਨੂੰ। ਤੁਸੀਂ ਆਪਣਾ ਫਰਜ਼ ਨਿਭਾਇਓ, ਵੀਰ ਉਹਨਾਂ ਨੇ ਆਪਣਾ ਨਿਭਾਇਆ, ਅਸੀਂ ਆਪਣਾ ਫਰਜ਼ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਉਹ waheguru ਅੱਗੇ ਵੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਮਿਹਰ ਕਰਨ, ਅਸੀਂ ਇਸ ਭੈਣ ਦੇ ਭਰਾ ਬਣ ਕੇ ਇਹਦੇ ਨਾਲ ਖੜ ਸਕੀਏ, ਇਹਦਾ ਪਰਿਵਾਰ ਲੱਭ ਸਕੀਏ। ਤੇ ਵੀਡੀਓ ਨੂੰ ਸ਼ੇਅਰ ਕਰਿਓ ਸਾਰਿਆਂ ਨੂੰ ਪਲੀਜ਼, ਇਹੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।